ਬਹੁਤ ਧੰਨਵਾਦ। ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ Shiromani Akali Dal ਲੀਗਲ ਸੈੱਲ ਦੇ ਪਰਮਵੀਰ ਸਨੀ ਸਾਹਿਬ। ਸਭ ਤੋਂ ਪਹਿਲਾਂ ਤਾਂ ਅੱਜ ਸ਼ਰਧਾਂਜਲੀ ਦੇਣੀ ਚਾਹੁੰਦੇ ਆ ਪੰਜਾਬੀ ਮਾਂ ਬੋਲੀ ਦੇ ਉਸ ਲਾਡਲੇ ਸੁਪੁੱਤਰ ਸੁਰਜੀਤ ਪਾਤਰ ਸਾਹਿਬ ਨੂੰ, ਜਿਹੜੇ ਕਿ ਸਾਨੂੰ ਛੱਡ ਕੇ ਇਸ ਦੁਨੀਆ ਚੋਂ ਚਲੇ ਗਏ ਨੇ, ਤੇ ਉਹਨਾਂ ਦੀਆਂ ਪੰਜਾਬੀ ਮਾਂ ਬੋਲੀ ਪ੍ਰਤੀ ਜਿਹੜੀਆਂ ਸੇਵਾਵਾਂ ਨੇ, ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ ਤੇ ਲੰਬੇ ਸਮੇਂ ਤੱਕ ਮੈਨੂੰ ਲੱਗਦਾ ਕਿ ਉਹਦੀ ਭਰਪਾਈ ਨਹੀਂ ਹੋ ਸਕਦੀ, ਕਿਉਂਕਿ ਇੱਕ ਯੁੱਗ ਦਾ ਅੰਤ ਪੰਜਾਬੀ ਕਵਿਤਾ ਦੇ ਵਿੱਚ ਹੋਇਆ। ਔਰ ਦੂਸਰਾ ਜਿਹੜਾ ਮੁੱਦਾ ਜਿਹਦੇ ਤੇ ਅੱਜ ਗੱਲ ਕਰਨੀ ਚਾਹੁੰਦੇ ਹਾਂ, ਦੇਖੋ, ਚਾਹੇ ਦੇਸ਼ ਦੀ ਸਿਆਸਤ ਹੋਵੇ, ਚਾਹੇ Punjab ਦੀ ਸਿਆਸਤ, ਇਹਦੇ ਚੋਂ ਮੁੱਦੇ ਗਾਇਬ ਹੁੰਦੇ ਜਾ ਰਹੇ ਨੇ। ਸਿਆਸਤ ਸਿਰਫ ਧਰਮ ਦੀ ਤੇ ਤੂੰ ਤੂੰ ਮੈਂ ਮੈਂ ਦੀ ਹੈ। ਜੇ ਮੈਂ ਦੇਸ਼ ਦੀ ਗੱਲ ਕਰਾਂ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਅੱਜ 75 ਸਾਲ ਦੀ ਆਜ਼ਾਦੀ ਤੋਂ ਬਾਅਦ ਵੋਟ ਕਾਹਦੇ ਤੇ ਮੰਗ ਰਹੇ ਨੇ? ਮੰਗਲ ਸੂਤਰ ਦੇ ਉੱਤੇ, ਧਰਮ ਦੇ ਉੱਤੇ, ਮੱਝਾਂ ਦੇ ਉੱਤੇ। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿਉਂ ਨਹੀਂ ਆਪਾਂ ਮਹਿੰਗਾਈ ਦੀ ਗੱਲ ਕਰਦੇ? ਕਿਉਂ ਨਹੀਂ ਦੇਸ਼ ਦੇ ਵਿੱਚ ਗਰੀਬ ਦੇ ਮੂੰਹ 'ਚ ਰੋਟੀ ਜਾ ਰਹੀ ਹੈ, ਉਹਦੇ ਤੇ ਕਿਉਂ ਨਹੀਂ ਗੱਲ ਕਰ ਰਹੇ? ਗਰੀਬ ਦੇ ਸਿਰ ਤੇ ਛੱਤ ਦੀ ਕਿਉਂ ਨਹੀਂ ਗੱਲ ਕਰ ਰਹੇ? ਡਾਲਰ ਦੇ ਮੁਕਾਬਲੇ ਰੁਪਈਆ ਨੀਚੇ ਜਾ ਰਿਹਾ ਹੈ, ਉਹਦੀ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਹੀਂ ਗੱਲ ਕਰਦੇ? ਔਰ ਭਾਰਤ ਦੀ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਕੀ ਸਥਿਤੀ ਹੈ, ਉਹਦੇ ਤੇ ਅਸੀਂ ਗੱਲ ਛੱਡ ਕੇ ਜਦੋਂ ਐਸੇ ਮੁੱਦੇ ਚੱਕਦੇ ਹਾਂ ਤਾਂ ਦੇਸ਼ ਦੀ ਜਨਤਾ ਨਿਰਾਸ਼ ਹੁੰਦੀ। ਔਰ ਉਹੀ ਕੁਝ ਸਾਡੇ ਮੁੱਖ ਮੰਤਰੀ Bhagwant Mann ਸਾਹਿਬ Punjab ਦੇ ਵਿੱਚ ਕਰ ਰਹੇ ਨੇ। ਅੱਜ Punjab ਦੇ ਹਾਲਾਤ ਕੀ ਹੋਏ ਨੇ? ਬਰਫ਼ ਦੀ ਸਿੱਲੀ ਵਾਂਗੂ Punjab ਪਿਘਲਦਾ ਜਾ ਰਿਹਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਗੱਡੀ ਦੇ ਛੱਤ ਤੇ ਗਾਣੇ ਲਾ ਕੇ ਨੱਚ ਰਹੇ ਨੇ ਔਰ ਲਗਾਤਾਰ 2 ਸਾਲ ਤੋਂ ਇੱਕੋ ਹੀ ਗਾਣਾ ਵਜਾਇਆ ਜਾ ਰਿਹਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ? ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ Punjab ਦੀਆਂ ਸਮੱਸਿਆਵਾਂ ਦਾ ਹੱਲ ਜਾਂ Punjab ਦੀਆਂ ਸਾਰੇ ਸਵਾਲਾਂ ਦਾ ਜਵਾਬ ਇਹ ਇੱਕ ਗਾਣਾ? ਯਾਰ ਤਾਂ ਦਬ ਗਿਆ Bhagwant Mann ਸਾਹਿਬ। ਮੁੱਖ ਮੰਤਰੀ ਬਣਦੇ ਸਾਰ ਪਹਿਲਾਂ ਦਬਿਆ ਦਿੱਲੀ ਅੱਗੇ, ਜਦੋਂ ਇੱਕ ਦਸਤਖਤ ਕਰਕੇ ਸਾਰਾ Punjab ਦਿੱਲੀ ਦਾ ਗੁਲਾਮ ਬਣਾਤਾ, ਯਾਰ ਤਾਂ ਉਸੇ ਦਿਨ ਦਬ ਗਿਆ ਸੀ। ਫਿਰ ਦਬਿਆ ਯਾਰ ਕੇਂਦਰ ਦੀ ਸਰਕਾਰ ਅੱਗੇ, ਜਦੋਂ ਪਹਿਲਾਂ ਤਾਂ BSF 40 kilometre ਸਾਡੇ ਦੇਸ਼ ਦੀ ਸਰਹੱਦ ਦੇ ਅੰਦਰ ਆ ਗਈ ਔਰ ਉਸ ਤੋਂ ਬਾਅਦ ਕੇਂਦਰ ਦੇ ਨਾਲ ਮਿਲ ਕੇ NSA ਦੇ ਝੂਠੇ ਮੁਕੱਦਮੇ ਬਣਾ ਕੇ Punjab ਦੇ ਨੌਜਵਾਨਾਂ ਨੂੰ Punjab ਤੋਂ ਬਾਹਰਲੀ ਜੇਲ੍ਹਾਂ ਦੇ ਵਿੱਚ ਸਿੱਟਿਆ। ਯਾਰ ਤਾਂ ਉਸੇ ਦਿਨ ਦਬ ਗਿਆ ਸੀ। ਤੇ ਹੁਣ ਜਿਹੜਾ ਰਹਿੰਦਾ ਖੂੰਹਦਾ ਯਾਰ ਹੈ, ਉਹ ਦਬ ਗਿਆ ਕਾਂਗਰਸ ਅੱਗੇ।
ਜਿਸ ਕਾਂਗਰਸ ਦੇ ਵਿਰੁੱਧ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਜਿਹਨੂੰ ਕਹਿੰਦੇ ਸੀ ਕਿ ਭ੍ਰਸ਼ਟਾਚਾਰੀਆਂ ਦੀ ਮਾਂ ਹੈ ਕਾਂਗਰਸ, ਜਿਹਦੇ ਵਿਰੁੱਧ ਅੰਦੋਲਨ ਕੀਤਾ, ਅੱਜ ਉਸੇ ਕਾਂਗਰਸ ਦੇ ਨਾਲ ਸਮਝੌਤਾ ਕਰ ਲਿਆ। ਤੇ 2022 ਦੇ ਵਿੱਚ ਜਿਹੜਾ ਚੋਣ ਤੁਹਾਡਾ ਪ੍ਰਚਾਰ ਸੀ, ਉਹ ਸਾਰਾ ਇਸ ਗੱਲ ਤੇ ਸੀ ਕਿ ਕਾਂਗਰਸ Punjab ਨੂੰ ਲੁੱਟ ਕੇ ਖਾ ਗਈ। ਤਾਂ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਕੀ ਯਾਰ ਇੰਨਾ ਦਬ ਗਿਆ ਕਿ ਹੁਣ ਉਹਨੂੰ ਬੱਸਾਂ ਦੀ ਜਿਹੜੀ ਬਾਡੀਆਂ ਵਾਲਾ ਕੇਸ ਹੈ, ਉਹ ਨਹੀਂ ਦਿਖਦਾ? ਔਰ ਜਿਹੜਾ ਦੂਸਰਾ ਸਵਾਲ ਮੇਰਾ, ਉਹ ਇਹ ਹੈ ਕਿ ਜਿਹੜੇ ਸੁਖਪਾਲ ਖਹਿਰਾ ਸਾਹਿਬ ਨੂੰ ਤੁਸੀਂ ਸਵੇਰੇ ਘਰੋਂ ਚੱਕਣ ਗਏ ਸੀ, ਤੁਸੀਂ ਕਹਿੰਦੇ ਸੀ ਜੀ ਸੁਖਪਾਲ ਖਹਿਰਾ ਨਾਲੋਂ ਤਾਂ ਵੱਡਾ ਕੋਈ ਡਰੱਗ ਦਾ ਤਸਕਰ ਹੀ ਹੈ ਨਹੀਂਗਾ, ਔਰ ਅੱਜ ਉਸੇ ਸੁਖਪਾਲ ਖਹਿਰਾ ਸਾਹਿਬ ਨੂੰ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਹੋ ਕਿ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਹੀ ਨਹੀਂ ਚਲਾਉਣਾ। ਤਾਂ ਫਿਰ ਮੁੱਖ ਮੰਤਰੀ ਸਾਹਿਬ, ਅੱਜ ਯਾਰ ਕਿਹੜੀ ਗੱਲੋਂ ਦਬ ਗਿਆ? ਕਿਹੜਾ ਐਸਾ ਸਮਝੌਤਾ ਹੋ ਗਿਆ ਕਿ ਤੁਹਾਨੂੰ ਸੁਪਰੀਮ ਕੋਰਟ 'ਚ ਕਹਿਣਾ ਪੈ ਗਿਆ ਕਿ ਹੁਣ ਜਿਹੜੀ Punjab ਸਰਕਾਰ ਹੈ, ਉਹ ਸੁਖਪਾਲ ਖਹਿਰਾ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੀ? ਇਹ ਲੋਕਾਂ ਨੂੰ ਸਪਸ਼ਟ ਤੌਰ ਤੇ ਆ ਕੇ ਦੱਸੋ ਕਿ ਅੱਜ ਜਿਹੜੇ Bhagwant Mann ਸਾਹਿਬ ਗੱਡੀਆਂ ਤੇ ਚੜ੍ਹ ਕੇ Punjab ਦੇ ਮੁੱਦੇ ਵਿਸਾਰ ਕੇ ਇੱਕ ਗਾਣਾ ਲਾ ਕੇ ਨੱਚ ਰਹੇ ਨੇ, ਉਹ ਕੀ ਇਹ ਮੁੱਦਿਆਂ ਤੇ ਆ ਕੇ ਸਪਸ਼ਟ ਜਵਾਬ ਦੇਣਗੇ? ਕੀ ਆਮ ਆਦਮੀ ਪਾਰਟੀ ਦਾ ਕੋਈ ਬੁਲਾਰਾ ਇਸ ਗੱਲ ਦਾ ਜਵਾਬ ਦੇਣ ਲਈ ਅੱਗੇ ਆਊਗਾ? ਮੈਂ ਆਸ ਕਰਦਾ ਕਿ ਤੁਸੀਂ ਇਸ ਤੇ ਗੱਲ ਕਰੋ। ਔਰ ਜਿਹੜੀ ਦੂਜੀ ਤੁਸੀਂ ਇੱਕ ਕੱਲ ਨਵੀਂ ਇੱਕ ਚੀਜ਼ ਕੀਤੀ ਕਿ ਜੀ ਗਰੰਟੀਆਂ, ਮੈਂ ਅੱਜ ਪੁੱਛਣਾ ਚਾਹੁੰਦਾ ਕਿ ਗਰੰਟੀਆਂ ਤੁਸੀਂ ਕਿਹੜੀਆਂ ਨਵੀਆਂ ਲੈ ਕੇ ਆਏ? ਕਿਉਂਕਿ ਗਰੰਟੀਆਂ ਤਾਂ ਤੁਸੀਂ 2022 ਦੇ ਵਿੱਚ Punjab ਦੇ ਵਿੱਚ ਵੀ ਬਹੁਤ ਦਿੱਤੀਆਂ ਸੀ। ਕੱਲ Bhagwant Mann ਸਾਹਿਬ ਤੇ ਅਰਵਿੰਦ ਕੇਜਰੀਵਾਲ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ, ਉੱਥੇ ਜਿਹੜੀਆਂ ਗਰੰਟੀਆਂ ਦਿੱਤੀਆਂ, ਉਹਨਾਂ 'ਚ ਮੋਟੀਆਂ-ਮੋਟੀਆਂ ਜਿਹੜੀਆਂ ਗਰੰਟੀਆਂ ਨੇ, ਉਹ ਹੈਗੀ ਬਿਜਲੀ ਦੀ ਗਰੰਟੀ। ਅੱਜ Punjab ਦੇ ਵਿੱਚ 2 ਸਾਲ ਤੋਂ ਤੁਹਾਡੀ ਸਰਕਾਰ ਹੈ, ਪ੍ਰਚਾਰਿਆ ਤੁਸੀਂ ਬਹੁਤ ਕਿ ਜੀ ਅਸੀਂ ਥਰਮਲ ਵੀ ਸਰਕਾਰੀ ਖਰੀਦ ਲਏ। ਫਿਰ ਅੱਜ ਕੀ ਹਾਲਾਤ ਨੇ Punjab ਦੇ ਵਿੱਚ ਬਿਜਲੀ ਦੇ? ਲੰਬੇ ਲੰਬੇ ਕੱਟ ਲੱਗ ਰਹੇ ਨੇ। ਥਰਮਲ ਤੁਸੀਂ ਦਾਅਵਾ ਕਰਦੇ ਹੋ ਕਿ ਖਰੀਦ ਲਏ, ਉਹਦੇ ਬਾਵਜੂਦ ਤੁਹਾਡੇ ਤੋਂ Punjab ਦੇ ਵਿੱਚ ਬਿਜਲੀ ਨਹੀਂ ਪੂਰੀ ਹੋ ਰਹੀ। ਇਹਦੀ ਜਵਾਬਦੇਹੀ ਕਿਹਦੀ ਹੈ? ਇਹ ਲੋਕਾਂ ਨੂੰ ਆ ਕੇ ਦੱਸੋ। ਦੂਸਰੀ ਗਰੰਟੀ ਤੁਸੀਂ ਦੇ ਕੇ ਆਉਂਦੇ ਹੋ ਸਿੱਖਿਆ ਦੀ। ਇਹੀ ਗਰੰਟੀ ਤੁਸੀਂ Punjab ਦੇ ਵਿੱਚ ਵੀ ਦਿੱਤੀ ਸੀ ਕਿ ਸਿੱਖਿਆ ਦੇ ਖੇਤਰ ਦੇ ਵਿੱਚ Punjab ਸਰਕਾਰ ਬਹੁਤ ਕੰਮ ਕਰੂਗੀ। ਤਾਂ ਮੈਂ ਅੱਜ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਕਿਹੜਾ ਨਵਾਂ ਐਸਾ ਇੰਸਟੀਚਿਊਟ ਹੈ ਜਿਹੜਾ Punjab ਸਰਕਾਰ ਨੇ 2 ਸਾਲਾਂ ਦੇ ਵਿੱਚ ਕੋਈ ਬਣਾਇਆ ਹੋਵੇ, ਕੋਈ ਵੱਡਾ ਕਾਲਜ ਬਣਾਇਆ ਹੋਵੇ, ਕੋਈ ਸਕੂਲ ਬਣਾਇਆ ਹੋਵੇ? ਹਾਲਾਤ ਕੀ ਨੇ ਕਿ ਮੈਰੀਟੋਰੀਅਸ ਸਕੂਲਾਂ ਦੇ ਨਾਂ ਤੇ ਜਿਹੜੀਆਂ ਸਰਕਾਰੀ ਸਕੂਲਾਂ ਦੀਆਂ ਖਸਤਾ ਬਿਲਡਿੰਗਾਂ ਨੇ, ਬਿਨਾਂ ਉਹਨਾਂ ਦੀ ਸਟਰੈਂਥ ਚੈੱਕ ਕੀਤੇ Punjab ਸਰਕਾਰ ਉਹਨਾਂ ਤੇ ਰੰਗ ਮਾਰ ਕੇ ਉਹਨੂੰ ਮੈਰੀਟੋਰੀਅਸ ਸਕੂਲ ਬਣਾਉਣਾ ਚਾਹੁੰਦੀ ਹੈ, ਜਿਹਦੀ ਜ਼ਿੰਦਾ ਉਦਾਹਰਣ ਲੁਧਿਆਣੇ ਵਿੱਚ ਸਾਹਮਣੇ ਆਈ, ਜਦੋਂ ਇੱਕ ਟੀਚਰ ਉਹਦੀ ਛੱਤ ਥੱਲੇ ਡਿੱਗ ਕੇ ਮਰ ਗਈ ਤੇ ਉਹਨੇ ਆਪਣੀ ਜਾਨ ਤੋਂ ਹੱਥ ਧੋਤੇ। ਇਹ ਹੈ ਤੁਹਾਡਾ ਸਿੱਖਿਆ ਦਾ ਮਾਡਲ?
ਤੀਜੀ ਗੱਲ ਕਰਦੇ ਨੇ ਮੁੱਖ ਮੰਤਰੀ ਸਾਹਿਬ ਸਿਹਤ ਦੀ, ਹੈਲਥ ਦੀ। ਤੇ ਅੱਜ ਦੱਸੋ ਕਿ Punjab ਦੇ ਵਿੱਚ Bhagwant Mann ਸਾਹਿਬ ਨੇ ਕਿਹੜਾ ਵੱਡਾ ਹਸਪਤਾਲ ਬਣਾਇਆ? ਜਿਹੜੇ Shiromani Akali Dal ਨੂੰ ਨਿੰਦਦੇ Bhagwant Mann ਸਾਹਿਬ ਰਾਤ ਦਿਨ ਨਹੀਂ ਥੱਕਦੇ, Badal Badal ਦਾ ਰਾਗ ਅਲਾਪਦੇ ਰਹਿੰਦੇ ਹੋ, ਉਸ Shiromani Akali Dal ਦੀ ਸਰਕਾਰ ਨੇ Punjab ਨੂੰ ਪੀਜੀਆਈ, ਏਮਜ਼, ਫੋਰਟਿਸ, ਮੈਕਸ ਵਰਗੇ ਹਸਪਤਾਲ ਦਿੱਤੇ। ਤੇ Bhagwant Mann ਸਾਹਿਬ ਨੇ ਕੀ ਦਿੱਤਾ? 10 ਬਾਏ 12 ਦੀ ਪੈਰਾਸੀਟਾਮੋਲ ਦੀ ਦੁਕਾਨ, ਮਹੱਲਾ ਕਲੀਨਿਕ। ਤੇ 2 ਸਾਲ ਦੇ ਵਿੱਚ ਜੇ ਤੁਸੀਂ ਹੈਲਥ ਦੇ ਸੈਕਟਰ ਦੇ ਵਿੱਚ ਐਡਾ ਹੀ ਕੰਮ ਕੀਤਾ ਮੁੱਖ ਮੰਤਰੀ ਸਾਹਿਬ, ਤਾਂ ਫਿਰ ਜਿੱਦਣ ਤੁਹਾਨੂੰ ਲੋੜ ਪਈ, ਜਿੱਦਣ ਤੁਹਾਡੇ ਘਰੇ ਇੱਕ ਨਵੇਂ ਮਹਿਮਾਨ ਨੇ ਜਨਮ ਲੈਣਾ ਸੀ, ਉਦਣ ਫਿਰ ਤੁਸੀਂ ਸਰਕਾਰੀ ਹਸਪਤਾਲ 'ਚ ਕਿਉਂ ਨਹੀਂ ਗਏ? ਉਦਣ ਤੁਸੀਂ ਮਹੱਲਾ ਕਲੀਨਿਕ 'ਚ ਡਿਲੀਵਰੀ ਕਿਉਂ ਨਹੀਂ ਕਰਾਈ? ਉਦਣ ਕਿਉਂ ਤੁਸੀਂ ਫੋਰਟਿਸ ਦਾ ਰੁਖ ਕੀਤਾ? ਇਹ ਵੀ ਉਹੀ ਫੋਰਟਿਸ ਹੈ ਜਿਹੜਾ Shiromani Akali Dal ਦੀ ਸਰਕਾਰ ਲੈ ਕੇ ਆਈ ਹੈ। ਤੇ ਤੁਸੀਂ ਕਹਿੰਦੇ ਹੋ ਜੀ ਅਸੀਂ ਹੈਲਥ ਦੇ ਸੈਕਟਰ 'ਚ ਕੰਮ ਕਰਾਂਗੇ। ਦੱਸੋ ਜੀ ਤੁਸੀਂ ਕੀ ਕੰਮ ਕੀਤਾ? ਫੇਰ ਵੱਡੀ ਗੱਲ, ਤੁਸੀਂ ਕਹਿੰਦੇ ਹੋ ਜੀ ਕਿ ਜੇ ਸਾਡੀ ਇੰਡੀਆ ਬਲਾਕ ਦੀ ਸਰਕਾਰ ਆਉਂਦੀ ਹੈ ਦੇਸ਼ ਦੇ ਵਿੱਚ, ਅਸੀਂ ਜੀ ਨੌਕਰੀਆਂ ਦੇਵਾਂਗੇ। ਇਹੀ ਵਾਅਦਾ ਤਾਂ ਤੁਸੀਂ Punjab ਦੇ ਵਿੱਚ ਵੀ ਕਰਕੇ ਆਏ ਸੀ। Punjab ਦੇ ਵਿੱਚ ਅੱਜ ਵੀ ਤੁਸੀਂ ਹਰ ਇੱਕ ਸਟੇਜ ਤੋਂ ਇੱਕ ਝੂਠ ਬੋਲਦੇ ਹੋ ਕਿ ਜਿੱਦਣ ਦੀ ਸਾਡੀ ਸਰਕਾਰ ਆਈ ਹੈ, ਅਸੀਂ 43,000 ਨੌਕਰੀ ਦਿੱਤੀ ਹੈ Punjab ਦੇ ਵਿੱਚ। ਸੋ ਮੁੱਖ ਮੰਤਰੀ ਸਾਹਿਬ, ਮੋਟਾ-ਮੋਟਾ ਜਿਹਾ ਹਿਸਾਬ ਲਾ ਲੈਂਦੇ ਆਪਾਂ, ਜੇ 43,000 ਨੌਕਰੀ ਦਿੱਤੀ ਹੈ, 12,500 ਪਿੰਡ ਹੈ Punjab ਦਾ, ਤਾਂ ਜੇ 70% Punjab ਦੇ ਵਿੱਚ ਰੂਰਲ ਸੈਕਟਰ ਹੈ, ਅਗਰ ਪਿੰਡਾਂ ਦੀ 70% ਪੋਪੂਲੇਸ਼ਨ ਹੈ, ਇਸ ਹਿਸਾਬ ਨਾਲ ਹਰ ਪਿੰਡ ਦੇ ਵਿੱਚ 2 ਤੋਂ 3 ਸਰਕਾਰੀ ਨੌਕਰੀਆਂ ਤੁਸੀਂ 2 ਸਾਲਾਂ 'ਚ ਦਿੱਤੀਆਂ ਨੇ। ਮੈਂ ਅੱਜ ਚੈਲੰਜ ਕਰਦਾ ਤੁਹਾਨੂੰ, ਤੁਹਾਡੇ ਪੀਆਰਓ ਡਿਪਾਰਟਮੈਂਟ ਨੂੰ ਚੈਲੰਜ ਕਰਦਾ, ਤੁਹਾਡੇ ਸਲਾਹਕਾਰਾਂ ਨੂੰ ਚੈਲੰਜ ਕਰਦਾ ਕਿ ਇੱਕ ਲਿਸਟ ਛਾਪੋ। ਤਹਿਸੀਲ ਵਾਈਜ਼ ਛਾਪਣੀ ਹੈ, ਤਹਿਸੀਲ ਵਾਈਜ਼ ਛਾਪ ਦਿਓ, ਜ਼ਿਲ੍ਹਾ ਵਾਈਜ਼ ਛਾਪਣੀ ਹੈ, ਜ਼ਿਲ੍ਹਾ ਵਾਈਜ਼ ਛਾਪ ਦਿਓ। ਦੱਸੋ ਜੀ ਕਿਹੜੇ ਪਿੰਡ 'ਚ ਕਿਹੜੇ ਬੰਦੇ ਨੂੰ ਨੌਕਰੀ ਮਿਲੀ ਹੈ, ਉਹਨਾਂ ਦਾ ਐਡਰੈਸ ਤੇ ਟੈਲੀਫੋਨ ਨੰਬਰ ਇਹ ਛਾਪ ਕੇ ਦੱਸੋ, ਅਗਰ 43,000 ਨੌਕਰੀ ਤੁਸੀਂ ਦਿੱਤੀ ਹੈ। ਔਰ ਇਹ ਬਹੁਤ ਇੱਕ ਵੱਡਾ ਝੂਠ ਤੁਸੀਂ ਲਗਾਤਾਰ ਉਹ ਜਦੋਂ ਕਰਦੇ ਹੋ ਨਾ, ਇੱਕ ਤੀਰ ਜਿਹਾ ਛੱਡਦੇ ਹੁੰਦੇ ਹੋ ਖੜ ਕੇ ਕਿ ਜੀ ਯਾਰ ਨੂੰ ਦੱਬਣ ਨੂੰ ਫਿਰਦੇ ਨੇ। ਉਹ ਤੀਰ ਪਤਾ ਕਿਹਦੇ ਮਾਰਦੇ ਹੋ ਮਾਨ ਸਾਹਿਬ? ਉਹ ਤੀਰ ਵੱਜ ਰਿਹਾ Punjab ਦੀਆਂ ਉਹ ਮਾਵਾਂ ਦੇ, ਜਾਂ ਤਾਂ ਜਿਨ੍ਹਾਂ ਦੇ ਪੁੱਤ ਗੈਂਗਸਟਰਵਾਦ ਦੀ ਭੇਟ ਚੜ ਗਏ ਨੇ, ਜਾਂ ਜਿਨ੍ਹਾਂ ਦੇ ਪੁੱਤ ਨਸ਼ੇ ਦੀ ਗੋਲੀ ਦੀ ਭੇਟ ਚੜ ਗਏ ਨੇ, ਜਾਂ ਜਿਨ੍ਹਾਂ ਦੇ ਪੁੱਤ ਬੇਰੁਜ਼ਗਾਰੀ ਕਰਕੇ ਜਹਾਜ਼ ਚੜ ਗਏ ਨੇ। ਇਹ ਜਿਹੜਾ ਤੀਰ ਮਾਰਦੇ ਹੋ, ਇਹ ਤੀਰ ਸਿੱਧਾ ਜਾ ਕੇ ਉਹੀ ਮਾਵਾਂ ਦੇ ਸੀਨੇ ਦੇ ਵਿੱਚ ਵੱਜਦਾ। ਜੇ ਹੈ ਕੋਈ ਇਸ ਗੱਲ ਦਾ ਜਵਾਬ ਤਾਂ ਸਾਹਮਣੇ ਆ ਕੇ ਜਵਾਬ ਦਿਓ, ਕਿਉਂਕਿ ਮੁੱਦਿਆਂ ਤੇ ਆਧਾਰਿਤ ਹੁਣ Punjab ਦੀ ਰਾਜਨੀਤੀ ਦੀ ਗੱਲ ਕਰੀਏ, ਇਹ ਇੱਧਰ ਉੱਧਰਲੀਆਂ ਗੱਲਾਂ ਮਾਨ ਸਾਹਿਬ ਬਹੁਤ ਹੋ ਗਈਆਂ।
ਚੌਥੀ ਤੁਸੀਂ ਗਰੰਟੀ ਕੱਲ੍ਹ ਬਹਿ ਕੇ ਦਿੱਤੀ ਕਿਸਾਨ ਦੀ, ਅਖੇ ਜੀ ਸਵਾਮੀਨਾਥਨ ਰਿਪੋਰਟ ਵੀ ਅਸੀਂ ਲਾਗੂ ਕਰ ਦਿਆਂਗੇ। ਤਾਂ ਫਿਰ ਤੁਹਾਡੇ ਵਾਅਦੇ ਕਿੱਥੇ ਗਏ? ਕੇਜਰੀਵਾਲ ਦੇ ਵਾਅਦੇ ਕਿੱਥੇ ਗਏ? ਇੱਕ ਤੁਹਾਡੇ ਮੰਤਰੀ ਨੇ ਅਨਮੋਲ ਗਗਨਮਾਨ, ਉਹਨਾਂ ਦੇ ਵਾਅਦੇ ਕਿੱਥੇ ਗਏ, ਜਿਹੜੇ ਕਹਿੰਦੇ ਸੀ ਜੀ ਕੇਜਰੀਵਾਲ ਸਾਹਿਬ ਨੇ ਸਾਨੂੰ ਸਾਰਾ ਫਾਰਮੂਲਾ ਦੱਸਤਾ, ਸਾਡੀ ਸਰਕਾਰ ਆ ਜੇ 5 ਮਿੰਟਾਂ 'ਚ ਐਮਐਸਪੀ। ਤੇ ਮੁੱਖ ਮੰਤਰੀ ਸਾਹਿਬ, ਤੁਹਾਡੇ ਚੋਣ ਪ੍ਰਚਾਰ ਦਾ ਕੇਂਦਰ ਬਿੰਦੂ ਉਹੀ ਵਾਅਦਾ ਸੀ ਕਿ ਐਮਐਸਪੀ ਦੇ ਦਿਆਂਗੇ, ਤੇ ਹੁਣ ਤੁਸੀਂ ਉਹ ਤੋਂ ਮੁਨਕਰ ਹੋ ਗਏ। ਫਿਰ ਇਹ ਝੂਠੀਆਂ ਗਰੰਟੀਆਂ, ਇਹ ਝੂਠੇ ਵਾਅਦੇ ਜਿਹੜੇ ਅੱਜ ਤੁਸੀਂ ਦੁਬਾਰਾ ਲੋਕਾਂ ਦੇ ਨਾਲ ਕਰ ਰਹੇ ਹੋ, ਇਹਦੇ ਉੱਤੇ ਤੁਹਾਡੀ ਕੀ ਜਵਾਬਦੇਹੀ ਹੈ? Punjab ਕਿਉਂ ਤੁਹਾਨੂੰ ਵੋਟ ਪਾਵੇ? ਇਸ ਗੱਲ ਤੇ ਆ ਕੇ ਪੰਜਾਬੀਆਂ ਨੂੰ ਸਪਸ਼ਟੀਕਰਨ ਦਿਓ। ਔਰ ਫਿਰ ਤੁਸੀਂ ਗੱਲ ਕਰਦੇ ਹੋ ਜੀ ਕਰਪਸ਼ਨ ਦੀ। ਅਖੇ ਜੀ ਆਮ ਆਦਮੀ ਪਾਰਟੀ ਤਾਂ ਕਰਪਸ਼ਨ ਦੇ ਬਹੁਤ ਜ਼ਿਆਦਾ ਖਿਲਾਫ ਹੈ। ਕੱਲ੍ਹ ਕੇਜਰੀਵਾਲ ਸਾਹਿਬ ਆ ਕੇ ਕਹਿੰਦੇ ਜੀ ਮੈਂ ਤਾਂ ਐਡਾ ਵੱਡਾ ਐਕਸ਼ਨ ਲੈ ਲਿਆ, ਜਦੋਂ ਮੈਨੂੰ ਪਤਾ ਲੱਗਿਆ ਕਿ Punjab ਦੇ ਵਿੱਚ ਇੱਕ ਮੰਤਰੀ ਕਰਪਸ਼ਨ ਕਰਦਾ ਹੈ, ਮੈਂ ਜਦੀ ਉਹਦਾ ਅਸਤੀਫਾ ਲੈ ਕੇ ਜੇਲ੍ਹ ਭੇਜਤਾ। ਤੇ ਮੁੱਖ ਮੰਤਰੀ ਸਾਹਿਬ ਨਾਲ ਐ ਨੀਵੀਂ ਪਾਈ ਬੈਠੇ ਸੀ, ਦੱਸ ਦਿੰਦੇ ਅਰਵਿੰਦ ਕੇਜਰੀਵਾਲ ਨੂੰ ਕਿ ਭਾਈ ਇਹ ਉਹੀ ਮੰਤਰੀ ਦੀ ਗੱਲ ਕਰਦੇ ਆ ਜਿਹਨੂੰ ਆਪਾਂ ਹੁਣ ਸਟਾਰ ਪ੍ਰਚਾਰਕ ਬਣਾਇਆ। ਕਰਪਸ਼ਨ ਦੇ ਵਿਰੁੱਧ ਆਮ ਆਦਮੀ ਪਾਰਟੀ ਐਡੀ ਲੰਬੀ ਚੌੜੀ ਲੜਾਈ ਲੜ ਰਹੀ ਹੈ ਕਿ ਜਿਨ੍ਹਾਂ ਦੀ ਗੱਲ ਕਰਦੇ ਨੇ ਉਹ ਅੱਜ ਇਹਨਾਂ ਦੇ ਸਟਾਰ ਪ੍ਰਚਾਰਕ ਨੇ, ਚਾਹੇ ਉਹ ਹੋਣ ਇਹਨਾਂ ਦੇ ਵਿਜੇ ਸਿੰਗਲਾ ਸਾਹਿਬ, ਚਾਹੇ ਹੋਣ ਅਮਿਤ ਰਤਨ ਜੀ, ਇਹ ਦੋਨੋਂ ਸਟਾਰ ਪ੍ਰਚਾਰਕਾਂ ਦੀ ਲਿਸਟ 'ਚ ਨੇ। ਤੇ ਕਿਹੜੀ ਕਰਪਸ਼ਨ ਦੇ ਖਿਲਾਫ ਆਮ ਆਦਮੀ ਪਾਰਟੀ ਲੜਾਈ ਲੜ ਰਹੀ ਹੈ, ਦੱਸੋਗੇ Punjab ਨੂੰ ਆ ਕੇ? ਔਰ ਫੇਰ ਗੱਲ ਕਰਦੇ ਨੇ ਕਿ ਜੀ ਜਿਹੜੇ ਵਪਾਰੀ ਨੇ, ਵਪਾਰੀਆਂ ਨੂੰ ਅਸੀਂ ਇੱਕ ਮਾਹੌਲ ਦੇਵਾਂਗੇ ਦੇਸ਼ ਦੇ ਵਿੱਚ। ਤੇ Punjab ਦੇ ਕੀ ਹਾਲਾਤ ਨੇ, ਜਿੱਥੇ ਦਾ ਗ੍ਰਹਿ ਮੰਤਰੀ ਤੁਹਾਡੇ ਆਪਣੇ Bhagwant Mann ਸਾਹਿਬ ਨੇ, ਜਿਹੜੇ ਹਾਲ ਹੀ ਵਿੱਚ ਸੁਪਰੀਮ ਕੋਰਟ 'ਚ ਕਹਿ ਕੇ ਆਏ ਨੇ ਕਿ ਜਿਹੜੀ ਮੁੱਖ ਮੰਤਰੀ ਦੇ ਘਰ ਦੇ ਬਾਹਰ ਸੜਕ ਹੈ ਉਹ ਖੋਲ੍ਹੀ ਨਾ ਜਾਵੇ। ਸੁਪਰੀਮ ਕੋਰਟ ਨੂੰ ਕਹਿ ਰਹੇ ਨੇ ਕਿ ਹਾਈ ਕੋਰਟ ਦਾ ਗਲਤ ਫੈਸਲਾ ਹੈ, ਜੇ ਉਹ ਸੜਕ ਖੁੱਲ੍ਹ ਗਈ, Punjab ਦੇ ਐਸੇ ਹਾਲਾਤ ਨੇ ਕਿ ਨਿਆ ਗਾਉਂ ਵਾਲੇ ਪਾਸੋਂ ਹੀ ਅੱਤਵਾਦੀਆਂ ਨੇ ਆ ਜਾਣਾ ਹੈ, ਉਹਨਾਂ ਨੇ ਆ ਕੇ ਅੱਤਵਾਦੀ ਹਮਲਾ ਕਰ ਦੇਣਾ ਹੈ, ਡਰੋਨ ਅਟੈਕ ਹੋ ਜਾਣਾ ਹੈ, Punjab ਦੇ ਵਿੱਚ ਗੈਂਗਸਟਰਵਾਦ ਹੈ। ਤੇ ਭਾਈ ਫਿਰ Punjab ਦਾ ਮੁੱਖ ਮੰਤਰੀ ਕੌਣ ਹੈ? ਜ਼ਿੰਮੇਵਾਰੀ ਕਿਹਦੀ ਹੈ? ਇਹ Bhagwant Mann ਸਾਹਿਬ ਤੁਹਾਡੀ ਜ਼ਿੰਮੇਵਾਰੀ ਹੈ। ਜੇ ਸੁਪਰੀਮ ਕੋਰਟ ਦੇ ਵਿੱਚ ਐਡਾ ਵੱਡਾ ਬਿਆਨ ਦੇ ਰਹੇ ਹੋ ਤਾਂ ਨੈਤਿਕਤਾ ਦੇ ਆਧਾਰ ਤੇ ਅੱਜ ਅਸਤੀਫਾ ਬਣਦਾ Punjab ਦੇ ਮੁੱਖ ਮੰਤਰੀ Bhagwant Mann ਦਾ, ਕਿਉਂਕਿ ਤੁਸੀਂ ਕਬੂਲ ਲਿਆ ਕਿ Punjab 'ਚ ਕਿਸੇ ਵੀ ਸਮੇਂ ਅੱਤਵਾਦੀ ਹਮਲਾ ਹੋ ਸਕਦਾ ਹੈ, ਉਰੇ ਗੈਂਗਸਟਰ ਭਾਰੂ ਨੇ। ਤੇ ਕਹਿੰਦੇ ਦੇਖੋ ਜੀ, ਉਦਾਹਰਣ ਵੀ ਸੁਪਰੀਮ ਕੋਰਟ ਨੂੰ ਕੀ ਦਿੱਤੀ, ਕਹਿੰਦੇ ਜੀ ਜੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਈ ਸੀ ਤਾਂ ਉਹਦੀ ਮੌਤ ਹੋ ਗਈ। ਤੇ ਮੁੱਖ ਮੰਤਰੀ ਸਾਹਿਬ, ਉਹ ਸਿਕਿਉਰਿਟੀ ਘਟਾਈ ਕਿਹਨੇ? ਤੁਸੀਂ ਘਟਾਈ, ਤੁਹਾਡੇ ਅਫਸਰਾਂ ਨੇ ਘਟਾਈ, ਉਹ ਤੁਹਾਡਾ ਇੱਕ ਐਡਵਾਈਜ਼ਰ ਜਿਹਾ ਤੁਰਿਆ ਫਿਰਦਾ ਉਹਨੇ ਪ੍ਰਚਾਰੀ, ਇੱਕ ਦਿੱਲੀਓਂ ਜਿਹੜੀ ਬੀਬੀ ਲਿਆਂਦੀ ਸੀ ਉਹਨੇ ਪ੍ਰਚਾਰੀ। ਹੈ ਕੋਈ ਜਵਾਬਦੇਹੀ ਅੱਜ? ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ Punjab ਦੇ ਨਾਲ ਪੈਰ ਪੈਰ ਤੇ ਧਰੋਕ ਮਾਰੇ ਹੋ।
ਤਾਂ ਅੱਜ punjab ਤੁਹਾਡੇ ਤੋਂ ਜਵਾਬ ਮੰਗਦਾ ਕਿ ਤੁਹਾਨੂੰ ਹੁਣ ਕਿਉਂ ਵੋਟ ਪਾਈਏ। Punjab ਨੂੰ ਪਹਿਲਾਂ ਤਾਂ ਖੜੇ ਹੋ ਕੇ ਇਹੀ ਦੱਸੋ ਕਿ punjab ਤੁਹਾਨੂੰ ਕਿਉਂ ਵੋਟ ਪਾਵੇ, ਕਿਉਂਕਿ ਤੁਸੀਂ ਆਪਣੀ ਕਹੀ ਹੋਈ ਹਰ ਗੱਲ ਤੋਂ ਮੁੱਕਰੇ ਹੋ। ਮੈਂ ਯਾਦ ਕਰਾ ਦਿਆਂ, ਗੱਲਾਂ ਬਹੁਤ ਨੇ, ਸੋ ਅੱਜ ਤਾਂ ਧਿਆਨ ਨਾਲ ਸੁਣੋ, ਅੱਜ ਤਾਂ ਥੋੜਾ ਜਿਹਾ ਠਰਮਾ ਰੱਖਿਓ ਤੇ ਗੱਲਾਂ ਦਾ ਜਵਾਬ ਦਿਓ। ਅਰਵਿੰਦ ਕੇਜਰੀਵਾਲ ਤੇ Bhagwant Mann ਸਾਹਿਬ ਨੇ ਇੱਕ ਸਟੇਜ ਸਾਂਝੀ ਕੀਤੀ ਸੀ 2022 ਦੀ ਇਲੈਕਸ਼ਨਾਂ ਦੇ ਵਿੱਚ। ਜਦੋਂ ਇਹਨਾਂ ਨੂੰ ਸਵਾਲ ਕੀਤਾ ਕਿ ਭਾਈ ਤੁਸੀਂ 1000 ਰੁਪਈਆ ਪ੍ਰਤੀ ਮਹਿਲਾ ਕਿਹਾ ਤਾਂ ਹੈਗਾ, ਇਹ ਪੂਰਾ ਕਿੱਥੋਂ ਕਰੋਗੇ? ਤਾਂ Bhagwant Mann ਸਾਹਿਬ ਕਹਿੰਦੇ ਜੀ 20,000 ਕਰੋੜ ਰੁਪਈਆ ਅਸੀਂ ਜਿਹੜੀ ਰੇਤੇ ਦੀ ਚੋਰੀ ਹੈ ਇਹਦੇ ਚੋਂ ਹੀ ਬਚਾ ਲੈਣਾ, ਚੋਰੀ ਰੋਕ ਦੇਣੀ ਹੈ ਤੇ 3 ਸਾਲ ਤੱਕ ਆਰਾਮ ਨਾਲ 1000 ਰੁਪਈਆ ਪ੍ਰਤੀ ਮਹਿਲਾ ਦਿੱਤਾ ਜਾ ਸਕਦਾ ਹੈ। ਤੇ ਮੈਂ ਆਪਣੀਆਂ ਮਾਤਾਵਾਂ ਭੈਣਾਂ ਨੂੰ ਪੁੱਛਦਾ ਕਿ ਅੱਜ ਜਦੋਂ ਇਹ ਵੋਟਾਂ ਮੰਗਣ ਆਉਣ, ਚਾਹੇ ਮੁੱਖ ਮੰਤਰੀ Bhagwant Mann ਆਉਣ, ਚਾਹੇ ਇਹਨਾਂ ਦੇ ਐਮਐਲਏ ਆਉਣ, ਇਹਨਾਂ ਨੂੰ ਪੁੱਛੋ ਕੀ ਉਹ ਰੇਤੇ ਦੀ ਚੋਰੀ ਰੁਕੀ ਨਹੀਂ, ਜਾਂ ਉਹ ਵੀ ਇਹਨਾਂ ਦਾ ਲੋਲੀਪੌਪ ਸੀ ਜਿਹਨੂੰ ਦੇ ਕੇ ਇਹਨਾਂ ਨੇ ਲੋਕਾਂ ਤੋਂ ਵੋਟਾਂ ਮੰਗੀਆਂ, ਵੋਟਾਂ ਲਈਆਂ, ਤੇ ਅੱਜ ਕਿੱਥੇ ਗਿਆ ਜੀ ਉਹ 1000 ਰੁਪਈਆ? ਗੱਲਾਂ ਤੇ ਆਪਾਂ ਆਈਏ ਨਾ, ਆਪਾਂ ਮੁੱਦਿਆਂ ਤੇ ਕੇਂਦਰਿਤ ਹੋਈਏ। ਆਪਾਂ ਤੂੰ ਤੂੰ ਮੈਂ ਮੈਂ ਬਹੁਤ ਕਰ ਲਈ, ਤੁਹਾਨੂੰ ਬਹੁਤ ਇੱਕ ਚੰਗੇ ਤਰੀਕੇ, ਕਿਉਂਕਿ ਤੁਸੀਂ ਸਮਝਦੇ ਹੋ ਸਟੇਜ ਚਲਾਉਣੀ ਤੁਹਾਨੂੰ ਬਖੂਬੀ ਆਉਂਦੀ ਹੈ, public ਦੀ ਰਮਜ ਸਮਝਦੇ ਹੋ, ਤੁਹਾਨੂੰ ਲੱਗਦਾ ਕਿ ਹੁਣ Shiromani Akali Dal ਲੋਕਾਂ ਦੇ ਵਿੱਚ ਉੱਠ ਰਿਹਾ ਹੈ, Punjab ਬਚਾਓ ਯਾਤਰਾ, ਸਰਦਾਰ Sukhbir Singh Badal ਨੂੰ ਲੋਕਾਂ ਦਾ ਅਥਾਹ ਪਿਆਰ ਮਿਲ ਰਿਹਾ ਹੈ। ਹੁਣ ਇੱਕੋ ਹੀ ਰਮਜ ਹੈ, Badal Badal Badal. ਤੁਸੀਂ ਸਟੇਜ ਦੇ ਉੱਤੇ ਖੜੇ ਹੋ ਕੇ ਜਿਹੜੀਆਂ ਗੱਲਾਂ ਕਰਦੇ ਹੋ, ਅੱਜ ਆ ਕੇ ਜਵਾਬ ਦਿਓ। Punjab ਜਵਾਬ ਮੰਗਦਾ ਹੈ। ਕਿਉਂ ਤੁਹਾਡੇ ਕੈਂਡੀਡੇਟਾਂ ਨੂੰ ਵੋਟ ਪਾਈ ਜਾਏ, ਕਿਉਂ ਤੁਹਾਡੇ ਮੰਤਰੀਆਂ ਨੂੰ ਵੋਟ ਪਾਈ ਜਾਏ? ਕਿਉਂਕਿ ਮੰਤਰੀਆਂ ਦੇ ਬਾਰੇ ਤਾਂ ਅੱਜ Punjab ਦਾ ਸਵਾਲ ਹੈ ਕਿ ਜਿਹੜਾ ਮੰਤਰੀ ਹੋ ਕੇ ਆਪਣੇ ਹਲਕੇ ਦੀ, ਆਪਣੇ ਜ਼ਿਲ੍ਹੇ ਦੀ, Punjab ਦੀ ਸੇਵਾ ਨਹੀਂ ਕਰ ਸਕਦਾ, ਐਡੀ ਪਾਵਰਫੁਲ ਪੋਸਟ ਤੇ ਬੈਠਾ, ਤਾਂ ਐਮਪੀ ਬਣ ਕੇ ਕੀ ਕਰ ਲੂਗਾ? ਅੱਜ ਸਿੱਧਾ ਜਵਾਬ ਮੰਗਦੇ ਨੇ ਲੋਕ ਕਿ ਭਾਈ ਜੇ ਮੰਤਰੀ ਬਹੁਤ ਚੰਗਾ ਹੈ, ਜੇ ਮੰਤਰੀ ਬਹੁਤ ਚੰਗਾ ਹੈ ਤਾਂ ਉਹਨੂੰ ਤਾਂ ਵੀ ਕਿਉਂ ਅਸੀਂ ਪਾਰਲੀਮੈਂਟ 'ਚ ਭੇਜੀਏ, ਫਿਰ ਤਾਂ ਉਰੀ ਕੰਮ ਕਰਾ ਲਾਂਗੇ। ਜੇ ਮੰਤਰੀ ਨਿਕੰਮਾ, ਫਿਰ ਵੀ ਉਹਨੂੰ ਪਾਰਲੀਮੈਂਟ ਕਿਉਂ ਭੇਜਣਾ? ਜਿਹੜਾ ਉਰੇ ਫੇਲ, ਉਹ ਉੱਥੇ ਜਾ ਕੇ ਵੀ ਫੇਲ। ਲੋਕ ਇਸ ਗੱਲ ਦਾ ਤੁਹਾਡੇ ਤੋਂ ਜਵਾਬ ਮੰਗਦੇ ਨੇ, ਆ ਕੇ ਜਵਾਬ ਦਿਓ। ਕਿਉਂਕਿ ਹਰ ਇੱਕ ਗੱਲ ਤੇ ਜਿਸ ਤਰੀਕੇ ਆਪਾਂ ਕਹਿਣ ਲੱਗ ਜਾਂਦੇ ਹਾਂ ਕਿ ਜੀ ਰੋ ਪਈ। ਦੇਖੋ, ਮੈਂ ਮੁੱਖ ਮੰਤਰੀ ਸਾਹਿਬ, ਮੈਂ ਤੂੰ ਤੂੰ ਮੈਂ ਮੈਂ ਚ ਪੈਂਦਾ ਨਹੀਂ, ਪਰ ਮੈਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਚਾਹੁੰਦਾ। ਇਹ ਵੀਡੀਓ ਜਰਾ ਤੁਸੀਂ ਦੇਖੋ ਔਰ ਇਸ ਗੱਲ ਦਾ ਤੁਸੀਂ ਜਵਾਬ ਜ਼ਰੂਰ ਦਿਓ ਕਿ ਇਹ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਇਹ ਕਿਉਂ ਕਰਦੇ ਹੋ। ਨਿੱਜੀ ਤੂੰ ਤੂੰ ਮੈਂ ਮੈਂ ਦੇ ਵਿੱਚ ਕਿਸੇ ਵੀ ਕਿਸਮ ਦੇ ਨਾਲ ਮੈਂ ਜਾਣਾ ਨਹੀਂ ਚਾਹੁੰਦਾ, ਤੇ ਮੈਂ ਤੁਹਾਨੂੰ ਅੱਜ ਇਹ ਵੀਡੀਓ ਦਿਖਾ ਕੇ ਪੁੱਛਣਾ ਚਾਹੁੰਦਾ ਕਿ ਇਹਦੇ ਬਾਰੇ ਤੁਸੀਂ ਕੀ ਕਹਿਣਾ Punjab ਦੇ ਲੋਕਾਂ ਨੂੰ, ਇਹ ਸਾਨੂੰ ਜ਼ਰੂਰ ਦੱਸਿਓ। ਉਹ ਵੀ ਮੈਂ ਵੀਡੀਓ ਤੁਹਾਨੂੰ ਹੁਣੀ ਦਿਖਾਉਣਾ, ਇੱਕ ਮਿੰਟ।
ਇਸ ਤੋਂ ਬਿਨਾਂ ਜਿਹੜੇ ਹੋਰ ਮੁੱਦੇ ਨੇ Punjab ਦੇ, ਉਹਨਾਂ ਦੇ ਬਾਰੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ Punjab ਦੇ ਨਾਲ ਪੈਰ ਪੈਰ ਤੇ ਧੋਖਾ ਕੀਤਾ। ਅੱਜ ਤੁਸੀਂ ਜਨਤਾ ਦੇ ਵਿੱਚੋਂ 2 ਸਾਲ ਤੋਂ ਤੁਸੀਂ Punjab ਦੇ ਮੁੱਖ ਮੰਤਰੀ ਹੋ। 2 ਸਾਲਾਂ ਦੇ ਵਿੱਚ ਜਿਹੜੇ Punjab ਦੇ ਨਾਲ ਤੁਸੀਂ ਵੱਡੇ ਧੋਖੇ ਕਮਾਏ ਨੇ, ਉਹਨਾਂ 'ਚ ਪਹਿਲਾ ਧੋਖਾ ਜਦੋਂ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਵਕੀਲ ਨੇ ਖੜੇ ਹੋ ਕੇ ਕਿਹਾ ਕਿ ਭਾਈ ਅਸੀਂ ਤਾਂ SYL ਬਣਾਉਣ ਨੂੰ ਤਿਆਰ ਹਾਂ, ਪਰ ਉੱਥੇ ਵਿਰੋਧੀ ਧਿਰਾਂ ਨਹੀਂ ਬਣਾਉਣ ਦਿੰਦੀਆਂ, ਖਾਸ ਕਰਕੇ Shiromani Akali Dal, ਉਹਨਾਂ ਨੇ ਜ਼ਮੀਨ ਵਾਪਸ ਕਰਤੀ ਕਿਸਾਨਾਂ ਨੂੰ। ਤਾਂ ਅੱਜ Punjab ਦੇ ਲੋਕ ਕਿਉਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ, ਜਿਹੜੀ ਆਮ ਆਦਮੀ ਪਾਰਟੀ ਨੇ SYL ਤੇ Punjab ਦੇ ਲੋਕਾਂ ਨੂੰ ਧੋਖਾ ਦਿੱਤਾ? ਦੂਜਾ ਵੱਡਾ ਧਰੋਹ ਤੁਸੀਂ ਪੰਜਾਬੀਆਂ ਨਾਲ ਉਸ ਦਿਨ ਕਮਾਇਆ ਜਿੱਦਣ ਤੁਸੀਂ ਪ੍ਰਦੂਸ਼ਣ ਕਰਕੇ ਦਿੱਲੀ ਦੇ ਪ੍ਰਦੂਸ਼ਣ ਲਈ Punjab ਦੇ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਤੁਸੀਂ ਕਿਹਾ ਜੀ Punjab 'ਚ MSP ਬੰਦ ਕਰ ਦਿਓ, ਇਹ ਲੋਕ ਦੂਜੀਆਂ ਫਸਲਾਂ ਤੇ ਚਲੇ ਜਾਣਗੇ, ਇਹ ਆਪਣੇ ਆਪ ਦਿੱਲੀ ਦਾ ਪ੍ਰਦੂਸ਼ਣ ਘਟ ਜਾਣਾ ਹੈ। ਇਸ ਗੱਲ ਲਈ ਤੁਹਾਡਾ ਕੀ ਜਵਾਬ ਹੈ, ਇਹ ਵੀ ਆ ਕੇ ਲੋਕਾਂ ਨੂੰ ਦੱਸੋ। ਔਰ ਫਿਰ ਜਿਹੜੀ ਨਿੱਜੀ ਤੂੰ ਤੂੰ ਮੈਂ ਮੈਂ 'ਚ ਤੁਸੀਂ ਪਏ ਹੋ, ਉਦਣ ਤੁਸੀਂ ਮੈਨੂੰ ਲੱਗਦਾ ਕਹਿੰਦੇ ਜੀ ਪਤਾ ਨਹੀਂ CM house ਦੇ ਵਿੱਚ ਮੈਂ ਸੋਫਿਆਂ ਦੇ ਕੱਪੜੇ ਬਦਲਾਤੇ, ਮੈਂ ਜੀ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਾ ਲਿਆ, ਤੇ ਪਿੱਛੇ ਤੁਹਾਡੀ ਇੱਕ ਮੰਤਰੀ ਬਹੁਤ ਖਿੜਖੜਾ ਕੇ ਹੱਸ ਰਹੀ ਸੀ, ਤੁਹਾਡਾ ਕੈਂਡੀਡੇਟ ਬਹੁਤ ਤਾੜੀਆਂ ਮਾਰ ਰਿਹਾ ਸੀ। ਮੈਂ ਤੁਹਾਨੂੰ ਸਿੱਧਾ ਸਪਸ਼ਟ ਸਵਾਲ ਕਰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ Badal ਬਹੁਤ ਪੂਜਾ ਪਾਠ ਵਾਲੇ ਬੰਦੇ ਸੀ, ਲਗਾਤਾਰ Shiromani Akali Dal ਜਾਂ Badal ਸਾਹਿਬ ਹੋਣ, ਮੁੱਖ ਮੰਤਰੀ ਦੇ ਨਿਵਾਸ 'ਚ ਪਾਠ ਚੱਲਦਾ ਰਹਿੰਦਾ ਸੀ। ਕੈਪਟਨ ਸਾਹਿਬ ਦੇ 5 ਸਾਲ ਉਹਨਾਂ ਨੂੰ ਲੋੜ ਹੀ ਨਹੀਂ ਪਈ ਪਾਠ ਕਰਾਉਣ ਦੀ, ਕਿਉਂਕਿ ਪੂਜਾ ਪਾਠ ਹੀ ਉੱਥੇ Badal ਸਾਹਿਬ ਇੰਨਾ ਕਰ ਗਏ ਸੀ। ਕੈਪਟਨ ਸਾਹਿਬ ਦੇ ਰਾਜ ਤੋਂ ਬਾਅਦ ਆਏ ਤੁਸੀਂ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਤੁਹਾਡਾ ਸਰ ਗਿਆ। ਤੇ ਅੱਜ ਜੋ ਹਾਲਾਤ ਤੁਸੀਂ ਮੁੱਖ ਮੰਤਰੀ ਨਿਵਾਸ ਦੇ ਜਾਂ ਤੁਹਾਡੇ ਮੰਤਰੀ ਜੋ ਕੁਝ ਕਰ ਰਹੇ ਨੇ ਕੋਠੀਆਂ ਦੇ ਵਿੱਚ, ਜੋ ਹਾਲਾਤ ਅੱਜ ਨੇ, ਮੈਨੂੰ ਤਾਂ ਲੱਗਦਾ ਤੁਹਾਡੇ ਜਾਣ ਤੋਂ ਬਾਅਦ ਇਹ ਢਾਉਣੀਆਂ ਪੈ ਜਾਣਗੀਆਂ, ਇਹ ਤਾਂ ਢਾਹ ਕੇ ਨਵੀਆਂ ਬਣਨਗੀਆਂ। ਹੈਗਾ ਕੋਈ ਇਸ ਗੱਲ ਦਾ ਜਵਾਬ ਮੁੱਖ ਮੰਤਰੀ ਸਾਹਿਬ? ਸੋ Punjab ਦੀ ਰਾਜਨੀਤੀ ਨੂੰ ਆਪਾਂ ਥੋੜਾ ਜਿਹਾ ਮੋੜਾ ਦੇਈਏ। ਤੁਸੀਂ Punjab ਦੇ ਵਿੱਚ ਇਸ਼ੂਜ਼ ਦੀ ਸੀਰੀਅਸਨੈਸ ਨੂੰ ਸਮਝੋ। ਜਿਸ ਤਰੀਕੇ ਦੇ ਨਾਲ Punjab ਦਾ ਨੌਜਵਾਨ Punjab ਤੋਂ ਮੂੰਹ ਮੋੜ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਿਹਾ ਹੈ, ਉਹ ਦਿਨ ਦੂਰ ਨਹੀਂ ਜਿੱਦਣ ਉਰੇ ਗੈਰ ਪੰਜਾਬੀ ਮੁੱਖ ਮੰਤਰੀ ਬਣਿਆ ਕਰਨਗੇ। ਤੁਸੀਂ Punjab ਦੇ ਮੁੱਦਿਆਂ ਤੇ ਆਓ Bhagwant Mann ਸਾਹਿਬ, ਤੁਹਾਡੇ ਕੋਲ ਅੱਜ ਵੀ 3 ਸਾਲ ਦਾ ਸਮਾਂ ਪਿਆ। 3 ਸਾਲ ਦੇ ਵਿੱਚ Punjab ਦੇ ਵਾਅਦਿਆਂ ਦੀ ਗੱਲ ਕਰੋ, Punjab ਦੇ ਮੁੱਦਿਆਂ ਦੀ ਗੱਲ ਕਰੋ। ਆ ਯਾਰ ਦਬਦਾ ਦੇ ਨਾਂ ਤੇ ਇੱਕ ਵਾਰੀ ਵੋਟ ਪੈ ਗਈ, ਇਹ ਬਾਰ-ਬਾਰ ਪੰਜਾਬੀਆਂ ਨੇ ਤੁਹਾਨੂੰ ਵੋਟ ਨਹੀਂ ਪਾਉਣੀ। ਤੇ ਜਿਹੜੇ Sukhbir Badal ਸਾਹਿਬ ਨੂੰ ਤੁਸੀਂ ਕਹਿੰਦੇ ਹੋ ਕਿ ਜੀ Punjab ਬਚਾਓ ਯਾਤਰਾ ਦੌਰਾਨ ਉਹਨਾਂ ਨੇ ਗੱਡੀ ਤੇ ਛੱਤ ਲਾ ਲਈ, ਤੇ ਭਾਈ ਸਰਦਾਰ Sukhbir Singh Badal ਦਿਨ ਦੇ 60 ਕਿਲੋਮੀਟਰ ਦਾ ਰੋਡ ਸ਼ੋਅ ਕਰ ਰਹੇ ਨੇ, 60 ਕਿਲੋਮੀਟਰ।
ਪੰਜਾਬੀਆਂ ਦੇ ਪਿਆਰ ਦੇ ਨਾਲ, ਪੰਜਾਬੀਆਂ ਦਾ ਇੱਕ ਸਾਂਝਾ ਮੰਚ ਹੈ punjab ਬਚਾਓ ਯਾਤਰਾ, ਤੇ ਅਥਾਹ ਪਿਆਰ ਮਿਲ ਰਿਹਾ। ਤੇ ਮੁੱਖ ਮੰਤਰੀ Bhagwant Mann ਸਾਹਿਬ ਦਾ ਇਹ ਹਾਲ ਹੈ ਕਿ 1 ਕਿਲੋਮੀਟਰ ਰੋਡ ਸ਼ੋਅ ਕਰਦੇ ਨੇ, 1 ਕਿਲੋਮੀਟਰ ਪਹਿਲਾਂ ਗੱਡੀ 'ਚ ਚੜ੍ਹਦੇ ਨੇ, ਸਰਕਾਰੀ ਮੁਲਾਜ਼ਮਾਂ ਤੋਂ ਫੁੱਲ ਦੇ ਕੇ ਆਪਣੇ ਆਪ ਤੇ ਆਪ ਹੀ ਫੁੱਲ ਸਟਾਉਂਦੇ ਨੇ, ਤੇ 1 ਕਿਲੋਮੀਟਰ 'ਚ ਮੁੱਖ ਮੰਤਰੀ ਦਾ ਇਹ ਹਾਲ ਹੋ ਜਾਂਦਾ ਕਿ ਸਿਰ 'ਚ ਪਾਣੀ ਪੈਣਾ ਪੈਂਦਾ। ਨਾਲੇ ਤਾਂ ਆਪਣੀ ਦਸਤਾਰ ਦੀ ਬੇਅਦਬੀ ਕਰਦੇ ਨੇ ਤੇ ਨਾਲੇ ਹਾਲਾਤ ਆਪਣੇ ਕੀ ਨੇ ਉਹਨਾਂ ਵੱਲ ਧਿਆਨ ਦਿਓ। ਵਿਰੋਧੀਆਂ ਦੇ ਉੱਤੇ ਟਿੱਪਣੀਆਂ ਬੰਦ ਕਰੋ। ਜੇ ਤੁਹਾਡੇ 'ਚ ਹਿੰਮਤ ਹੈ, ਜੇ ਤੁਹਾਡੇ 'ਚ ਦਮ ਹੈ, ਤਾਂ ਕਾਰਵਾਈ ਕਰਕੇ ਦਿਖਾਓ। ਆ ਸੁੱਖ ਵਿਲਾਸ ਦੀ ਗੱਲ ਹੈ ਕਿ ਮੈਂ ਸਕੂਲ ਖੋਲ੍ਹ ਦੂੰ, ਖੋਲ੍ਹ ਦਿਓ ਜੀ, ਕਿਉਂ ਨਹੀਂ ਖੁੱਲ੍ਹਦਾ? ਮੈਨੂੰ ਲੱਗਦਾ ਵੀ ਹੁਣ ਕਾਂਗਰਸ ਨਾਲ ਸਮਝੌਤਾ, ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਨੇ। ਯਾਰ ਦੀ ਹੁਣ ਜਿਹੜਾ ਦਬਦਾ ਨਹੀਂ, ਉਹ ਇੰਨਾ ਦਬ ਗਿਆ ਕਿ ਕਾਂਗਰਸ ਅੱਗੇ ਬੋਲ ਨਹੀਂ ਸਕਦੇ, ਕਿਉਂਕਿ ਅਰਵਿੰਦ ਕੇਜਰੀਵਾਲ ਕਹਿੰਦਾ ਕਿ ਭਾਈ ਕਾਂਗਰਸ ਨਾਲ ਰਿਸ਼ਤੇ ਠੀਕ ਕਰ ਲਾ, ਨਹੀਂ ਤੈਨੂੰ punjab ਦੇ ਮੁੱਖ ਮੰਤਰੀ ਦੇ ਤੌਰ ਤੇ ਬਦਲਣਾ ਪੈ ਜਾਣਾ। ਤਾਂ ਹੁਣ ਇੱਕ ਟਾਰਗੇਟ ਹੈ ਕਿ Shiromani Akali Dal ਦੇ ਖਿਲਾਫ ਬੋਲੋ। ਮੈਂ ਫੇਰ ਦੁਬਾਰਾ ਕਹਿਣਾ ਕਿ punjab ਦੀ ਰਾਜਨੀਤੀ ਮੁੱਦਿਆਂ ਤੇ ਕਰੋ। Shiromani Akali Dal ਦਾ ਜੇ ਮੁਕਾਬਲਾ ਕਰਨਾ, ਜੇ Badal ਸਾਹਿਬ ਦਾ ਮੁਕਾਬਲਾ ਕਰਨਾ, ਜੇ ਸਰਦਾਰ Sukhbir Singh Badal ਦਾ ਮੁਕਾਬਲਾ ਕਰਨਾ, ਤਾਂ ਕੰਮਾਂ ਦੇ ਆਧਾਰ ਤੇ ਕਰੋ। ਜੋ Badal ਸਾਹਿਬ ਦੇ ਕੰਮ ਨੇ ਉਹਨਾਂ ਨੂੰ ਸਾਹਮਣੇ ਰੱਖੋ, ਜੋ ਆਪਣੀ ਕਾਰਗੁਜ਼ਾਰੀ ਹੈ ਉਹਨੂੰ ਸਾਹਮਣੇ ਰੱਖੋ, ਫੇਰ ਵੋਟ ਮੰਗ ਕੇ ਦੇਖੋ, ਤਾਂ ਵੋਟ punjab ਦੀ ਜਨਤਾ ਦੇਊਗੀ। ਇਹ ਗਾਣਿਆਂ ਤੇ ਵੋਟ ਬਹੁਤ ਪੈ ਗਈ, ਚੁਟਕਲਿਆਂ ਤੇ ਵੋਟ ਬਹੁਤ ਪੈ ਗਈ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਮਿਲ ਕੇ 7 ਸਾਲ ਤੋਂ punjab ਨੂੰ ਉਹ ਹਨੇਰੇ ਖੂਹ ਵੱਲ ਧੱਕਤਾ ਜਿੱਥੋਂ ਮਸਾਂ punjab Development ਦੀ ਲੀਹ ਤੇ ਚੜਿਆ ਸੀ, ਜਿੱਥੋਂ ਮਸਾਂ punjab ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਲੀਹ ਤੇ ਚੜਿਆ ਸੀ। ਸੋ ਅੱਜ ਇਹ ਜਿਹੜੀਆਂ ਦੋਨੇ punjab ਵਿਰੋਧੀ ਤਾਕਤਾਂ ਨੇ, ਇਹ ਦੋਨੇ ਪੰਥ ਵਿਰੋਧੀ ਤਾਕਤਾਂ ਨੇ, ਕਿਉਂਕਿ ਦੋਨਾਂ ਨੇ ਪੰਥ ਦਾ ਇੱਕ ਨੁਕਸਾਨ ਬਹੁਤ ਵੱਡਾ ਕੀਤਾ ਹੈ। ਉਹਨਾਂ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਕਾਂਗਰਸ ਨੇ, ਇਹਨਾਂ ਨੇ ਸੁਲਤਾਨਪੁਰ ਲੋਧੀ ਫੌਜ ਚਾੜਤੀ, NSA Congress ਨੇ ਲਾਇਆ, NSA Bhagwant Mann ਸਾਹਿਬ ਨੇ ਲਾਤਾ, ਯੂਥ ਕਾਂਗਰਸ ਨੇ ਗੋਲੀਆਂ ਮਾਰ ਮਾਰ ਕੇ ਮਾਰਤਾ, ਇਹਨਾਂ ਨੇ ਅਨਇੰਪਲੋਇਮੈਂਟ ਕਰਕੇ, ਗੈਂਗਸਟਰਵਾਦ ਕਰਕੇ ਆਪ ਨੇ ਯੂਥ ਨੂੰ ਜਹਾਜ਼ ਚੜਨ ਲਾਤਾ। ਸੋ ਇਹ ਦੋਨਾਂ ਨੇ ਬਹੁਤ ਨੁਕਸਾਨ ਕਰਤਾ punjab ਦਾ। ਸੋ ਅੱਜ punjab ਦੇ ਲੋਕ ਫੈਡਰਲ ਸਿਸਟਮ ਦੀ ਗੱਲ ਕਰਨਾ ਚਾਹੁੰਦੇ ਨੇ, ਫੈਡਰਲ ਸਟਰਕਚਰ ਦੇ ਨਾਂ ਤੇ ਖੇਤਰੀ ਮੁੱਦਿਆਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਦੋਨੋਂ punjab ਵਿਰੋਧੀ ਪਾਰਟੀਆਂ ਨੂੰ, ਇਹ ਦੋਨਾਂ ਦਾ ਜਿਹੜਾ ਗੱਠਜੋੜ ਹੈ, ਹੱਥ 'ਚ ਝਾੜੂ ਫੜਿਆ, ਇਹਨੂੰ ਅੱਜ punjab ਨਕਾਰਨ ਦੇ ਲਈ ਤਿਆਰ ਹੈ। ਔਰ punjab ਅੱਜ ਮੁੱਦਿਆਂ ਦੀ ਗੱਲ ਕਰਨੀ ਚਾਹੁੰਦਾ ਹੈ, punjab ਅੱਜ ਅੱਗੇ ਵਧਣਾ ਚਾਹੁੰਦਾ ਹੈ, punjab ਅੱਜ ਤੂੰ ਤੂੰ ਮੈਂ ਮੈਂ ਦੀ ਰਾਜਨੀਤੀ ਚੋਂ ਬਾਹਰ ਨਿਕਲਣਾ ਚਾਹੁੰਦਾ ਹੈ। ਤੇ ਖਾਸ ਕਰਕੇ ਮੁੱਖ ਮੰਤਰੀ Bhagwant Mann ਨੂੰ ਸੰਦੇਸ਼ ਹੈ ਕਿ ਆਪਣੀ ਸ਼ਬਦਾਵਲੀ ਨੂੰ ਸੁਧਾਰੋ। ਹਰ ਇੱਕ ਜਿਹੜੀ ਤੁਸੀਂ ਕਿਸੇ ਵੀ ਕੋਈ ਸਾਡੇ ਆਨਰੇਬਲ ਮੈਂਬਰ ਨੇ, ਜਿਹੜੀ ਕੋਈ ਵੀ ਸਾਡੀ ਔਰਤ ਹੈ, ਉਹ ਕਿਸੇ ਦੀ ਧੀ ਹੈ, ਕਿਸੇ ਦੀ ਮਾਂ ਹੈ, ਕਿਸੇ ਦੀ ਭੈਣ ਹੈ। ਸੋ ਉਹ ਚੀਜ਼ਾਂ ਨੂੰ ਵਿਚਾਰੋ। punjab ਐਸੀ ਜਿਹੜੀ ਘਟੀਆ ਸਤਰ ਦੀ ਬਿਆਨਬਾਜ਼ੀ ਹੈ। ਇਹਨੂੰ punjab ਕਦੇ ਵੀ ਪਸੰਦ ਨਹੀਂ ਕਰਦਾ, punjab ਨੇ ਹਮੇਸ਼ਾ ਨਕਾਰੀ ਹੈ। ਸੋ punjab ਦੀ ਰਾਜਨੀਤੀ ਆਪਾਂ ਮੁੱਦਿਆਂ ਤੇ ਲੈ ਕੇ ਆਈਏ, punjab ਦੀ ਰਾਜਨੀਤੀ punjab ਦੀ ਬਿਹਤਰੀ ਤੇ ਲੈ ਕੇ ਆਈਏ ਤੇ punjab ਦੇ ਵਿੱਚ ਆਪਾਂ punjab ਦੀ ਗੱਲ ਕਰੀਏ, ਅਗਾਂਹ ਵਧੂ ਗੱਲ ਕਰੀਏ। ਇਹ ਜਿਹੜੀ ਨਕਾਰਾਤਮਕ ਰਾਜਨੀਤੀ ਹੈ, ਇਹਨੂੰ ਆਪਾਂ ਨਕਾਰੀਏ। ਤੁਹਾਡਾ ਕਿਸੇ ਦਾ ਕੋਈ ਸਵਾਲ ਹੋਵੇ ਜੀ?
ਡਾਕਟਰ ਸਾਹਿਬ, जो महिला कमीशन ने चन्नी को नोटिस दिया है, चन्नी को, उसको किस तरह?
ਨਹੀਂ, ਦੇਖੋ ਜੀ ਕਿ ਜਿਹੜੇ public ਲਾਈਫ ਦੇ ਨੁਮਾਇੰਦੇ ਨੇ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਜਦੋਂ ਉਹ ਵਿਚਰਦੇ ਨੇ, ਉਹ ਕਿਸ ਤਰੀਕੇ ਵਿਚਰ ਰਹੇ ਨੇ। ਸੋ ਚੰਨੀ ਸਾਹਿਬ, ਇਹ ਕੋਈ ਪਹਿਲੀ ਵਾਰ ਨਹੀਂ ਕਿ ਚੰਨੀ ਸਾਹਿਬ ਦੀ ਇਹੀ ਜਿਹੀ ਬੇਹੁਦਾ ਹਰਕਤ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਵੀ ਚੰਨੀ ਸਾਹਿਬ ਤੇ ਇਲਜ਼ਾਮ ਲੱਗਦੇ ਰਹਿੰਦੇ ਨੇ। ਸੋ ਉਹਨਾਂ ਦੇ ਆਚਰਣ ਦੇ ਵਿੱਚ ਹੀ ਇਹ ਚੀਜ਼ਾਂ ਆ ਚੁੱਕੀਆਂ ਨੇ। ਸੋ ਮੈਂ ਤਾਂ ਪਹਿਲਾਂ ਕਾਂਗਰਸ ਤੋਂ ਸਪਸ਼ਟੀਕਰਨ ਚਾਹੁੰਦਾ, ਵਿਅਕਤੀ ਵਿਸ਼ੇਸ਼ ਦੀ ਗੱਲ ਹੀ ਨਹੀਂ। ਅੱਜ ਉਹ ਪਾਰਟੀ ਦਾ ਅਫੀਸ਼ੀਅਲ ਕੈਂਡੀਡੇਟ ਹੈ ਜਲੰਧਰ ਤੋਂ। ਸੋ ਪਹਿਲਾਂ ਤਾਂ ਕਾਂਗਰਸ ਪਾਰਟੀ ਜਵਾਬ ਦੇਵੇ ਕਿ ਉਹਨਾਂ ਨੇ ਚੰਨੀ ਸਾਹਿਬ ਦੇ ਖਿਲਾਫ ਕੀ ਐਕਸ਼ਨ ਲਿਆ ਔਰ ਜੋ ਮਹਿਲਾ ਕਮਿਸ਼ਨ ਨੇ ਨੋਟਿਸ ਭੇਜਿਆ, ਸੋ ਹੁਣ ਜਵਾਬਦੇਹੀ ਤਾਂ ਬਣਦੀ ਹੈ, ਜਵਾਬ ਦੇਣਾ ਚਾਹੀਦਾ।
ਸਰ, ਬੈਂਸ ਬ੍ਰਦਰਜ਼ ਦੀ ਜੁਆਇਨਿੰਗ ਕਾਂਗਰਸ ਦੇ ਵਿੱਚ ਕਾਫੀ ਹੋਈ।
ਦੇਖੋ ਜੀ, ਇਹ ਦੌਰ ਚੱਲ ਰਿਹਾ ਤਿਤਲੀਆਂ ਦੀ ਉਡਾਰੀ ਦਾ ਔਰ ਖਾਸ ਕਰਕੇ punjab ਦੇ ਵਿੱਚ ਚਿਹਰੇ ਇੰਪੋਰਟੈਂਟ ਹੁੰਦੇ ਜਾ ਰਹੇ ਨੇ, ਪਾਰਟੀਆਂ ਦੀ ਵਿਚਾਰਧਾਰਾ ਔਰ ਇੰਡੀਵਿਜੂਅਲਸ ਦੀ ਵਿਚਾਰਧਾਰਾ ਨੀਚੇ ਜਾਂਦੀ ਹੈ। ਸੋ ਅਗਰ ਕਾਂਗਰਸ ਹੁਣ ਐਸੇ ਲੋਕ ਰਹਿਣਾ ਚਾਹੁੰਦੀ ਹੈ, ਪਹਿਲਾਂ ਚੰਨੀ ਸਾਹਿਬ ਤੇ ਕੀ ਐਲੀਗੇਸ਼ਨ ਹੈ ਤੇ ਫਿਰ ਹੁਣ ਬੈਂਸ ਭਰਾਵਾਂ ਤੇ ਕੀ ਐਲੀਗੇਸ਼ਨ ਹੈ, ਸੋ ਕਾਂਗਰਸ ਨੂੰ ਮੁਬਾਰਕ। ਸੋ ਇਹ ਜਿਹੜਾ ਤਿਤਲੀਆਂ ਦਾ ਦੌਰ ਹੈ, ਇਹ ਦੂਜੀਆਂ ਪਾਰਟੀਆਂ 'ਚ ਲੋਕ ਚਲੇ ਤਾਂ ਜਾਂਦੇ ਨੇ, ਪਰ ਜਿਹੜੇ ਉਹਨਾਂ ਦੇ ਨਾਲ ਸਮਰਥਕ ਹੁੰਦੇ ਨੇ, ਵੋਟਰ ਹੁੰਦੇ ਨੇ, ਉਹ ਕਦੇ ਵੀ ਦੂਜੀ ਪਾਰਟੀ ਦੇ ਵਿੱਚ ਨਾਲ ਨਹੀਂ ਜਾਂਦੇ। ਵਰਕਰ ਹਮੇਸ਼ਾ ਵਿਚਾਰਧਾਰਾ ਦੇ ਨਾਲ ਖੜਾ ਰਹਿੰਦਾ। ਕਿਸੇ ਦਾ ਕੋਈ ਹੋਰ ਸਵਾਲ ਜੀ? Thank you sir.
ਨਾ ਤਾਰ ਨਾ ਕੱਢਿਓ, ਕੋਲ ਆ ਜਾਓ। ਹੈਂ, ਫਿਰ ਅਸੀਂ ਅੱਗੇ ਆ ਜਾਂਦੇ ਹਾਂ। ਭਾਈ ਮਾੜਾ ਉਧਰਲੀ ਸਾਈਡ ਆ ਜਾਓ। ਉੱਧਰ ਖੜ ਜਾਂਦੇ ਆ, ਉੱਧਰ ਖੜ ਜਾਂਦੇ, ਪਿੱਛੇ ਲੈ ਜਾਓ।